ਆਹ ਦਿਖਾਉਣ ਲੱਗੇ ਆ ਤੁਹਾਨੂੰ, ਕਿਸੇ ਵੀਰ ਨੇ ਮੱਖੀ ਪਾਲਣ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਤੁਸੀਂ। ਠੀਕ ਹੈ, ਅਸੀਂ ਇੱਥੇ ਆਏ ਸੀ। ਆਹ ਹੈਗਾ ਸਾਰੀ ਜੰਗਲਾਤ ਤੇ ਵੇਖ ਲਓ ਬੰਦੇ ਨੇ ਕਿੱਡਾ ਵਧੀਆ ਤਰੀਕਾ ਵਰਤਿਆ। ਨਾ ਕੋਈ ਇੱਥੇ ਥਾਂ ਦਾ ਮੰਨ ਲਓ ਹੈਗਾ, ਸਰਕਾਰੀ ਥਾਂ ਹੈ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਠੀਕ ਹੈ, ਆਹ ਜਿਵੇਂ ਜੰਗਲਾਤ ਵਗੈਰਾ ਖੜਾ, ਉਹਦੇ ਵਿੱਚ ਕੋਈ ਵੀਰ ਆ ਮੰਨ ਲਓ ਆ ਮੱਖੀ ਪਾਲਣ ਦਾ ਕੰਮ ਕਰਦਾ ਪਿਆ ਆਪਦਾ ਵਧੀਆ। ਠੀਕ ਹੈ, ਨਾ ਕੋਈ ਕਿਸੇ ਦੀ ਥਾਂ ਦੀ ਦਿੱਕਤ ਹੈ, ਨਾ ਕੋਈ ਇੱਧਰ ਹਾਇਆ ਨਾ ਖਾਇਆ, ਨਾ ਕੋਈ ਰੋਕ ਨਾ ਟੋਕ। ਤੇ ਤੁਸੀਂ ਦੇਖ ਸਕਦੇ ਜੇ ਕੰਮ ਕਰਨਾ ਹੋਵੇ ਸਹੀ, ਕੋਈ ਵੀ ਬੰਦਾ ਕਿਤੇ ਨਾ ਕਿਤੇ ਕਿਤੇ ਵੀ ਦਿਮਾਗ ਲਾ ਕੇ ਕੰਮ ਚਲਾ ਸਕਦਾ। ਆਹ ਦੇਖ ਸਕਦੇ ਤੁਸੀਂ, ਨਾ ਇਹਨਾਂ ਦਾ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਨੂੰ ਕੁਝ ਹੋਰ ਕੋਈ ਪਾਉਂਦੇ ਪਾਉਂਦੇ ਹੋਊਗਾ। ਬਾਈ ਹੋਣੀ ਆਪੇ ਹੀ ਇਹ ਆਪਦਾ ਜੋ ਖਾਣ ਪੀਣ ਜਾਂ ਮੰਨ ਲਓ ਆਪਦਾ ਜੂਸ ਰਸ ਜਿਹਾ ਤਿਆਰ ਕਰਦੀਆਂ ਨੇ ਮੱਖੀਆਂ, ਤੇ ਆਪ ਹੀ ਲਿਆਉਂਦੀਆਂ ਨੇ ਤੇ ਆਪ ਹੀ ਮੰਨ ਲਓ ਕਰੀ ਜਾਂਦੀਆਂ ਨੇ। ਇਹਨਾਂ ਦਾ ਕੋਈ ਖਿਆਲ ਰੱਖਣ ਦੀ ਲੋੜ ਨਹੀਂ ਕੋਈ ਇਹਨਾਂ ਨੂੰ, ਜਿਵੇਂ ਆਪਾਂ ਨੂੰ ਮੱਝਾਂ ਨੂੰ ਪੱਠੇ ਪਾਉਣੇ ਪੈਂਦੇ ਨੇ, ਕੋਈ ਲੋੜ ਨਹੀਂ। ਠੀਕ ਹੈ, ਸਿਰਫ ਆਪਾਂ ਇਹ ਧੰਦਾ ਹੀ ਅਕਰਾ ਤੋਰਨਾ। ਤੇ ਇਹ ਆ ਵੇਖ ਲਓ, ਆਪੇ ਮੱਖੀਆਂ ਜਿਹੜੀਆਂ ਨੇ ਆਪਦਾ ਖਾਣ ਪੀਣ ਅਰੇਂਜਮੈਂਟ ਕਰੀ ਜਾਂਦੀਆਂ ਨੇ। ਤੇ ਅਜੇ ਮੈਨੂੰ ਬਾਈ ਹੋਣੀ, ਮੈਂ ਕੋਸ਼ਿਸ਼ ਕੀਤੀ ਸੀ ਇੱਥੇ ਵੀ ਬਾਈ ਉਹਨਾਂ ਨੂੰ ਕੋਈ ਮਿਲਣ ਮੈਨੂੰ ਤੇ ਮੈਂ ਪੁੱਛਾਂ ਵੀ ਇਹ ਬਾਈ ਕਿਵੇਂ ਸਿਸਟਮ ਚੱਲਦਾ, ਕਿਵੇਂ ਜੇ ਹੋਰ ਚਲਾਉਣਾ ਹੋਵੇ ਕਿਸੇ ਨੇ ਤੇ ਕਿਵੇਂ ਚੱਲੂਗਾ। ਠੀਕ ਹੈ, ਤੇ ਮੰਨ ਲਓ ਇਹ ਆਪਾਂ ਨੂੰ ਕਿੱਥੋਂ ਡੱਬੇ ਮਿਲਣਗੇ, ਕਿੱਥੋਂ ਮੱਖੀ ਪਾਲਣ ਜਿਹੜਾ ਆਪਾਂ ਨੂੰ ਮੱਖੀਆਂ ਕਿੱਥੋਂ ਮਿਲਣਗੀਆਂ, ਕਿਸ ਹਿਸਾਬ ਕਿਤਾਬ ਨਾਲ ਇਹ ਕੰਮ ਚੱਲਦਾ, ਕਿਹੜੇ ਮਹੀਨੇ 'ਚ ਚੱਲਦਾ। ਠੀਕ ਹੈ, ਤੇ ਕਿਸ ਸਾਰਾ ਪ੍ਰੋਸੀਜਰ ਪੁੱਛਣਾ ਸੀ ਤਾਂ ਤੁਹਾਨੂੰ ਮੈਂ ਦੱਸਣਾ ਵੀ ਸੀ, ਸਾਰੀ ਜਾਣਕਾਰੀ ਲੈ ਕੇ ਦੇਣੀ ਸੀ, ਪਰ ਸੱਜਣੋ ਮੈਨੂੰ ਬੰਦਾ ਮਿਲਿਆ ਨਹੀਂ। ਮੈਂ ਕੋਸ਼ਿਸ਼ ਕੀਤੀ ਪਹਿਲੋਂ ਬਹੁਤ ਇੱਥੇ ਵੀ ਕਿੰਦੀਆਂ ਬਾਈ ਦੀਆਂ ਰੱਖੀਆਂ ਹੋਈਆਂ ਨੇ, ਮੈਨੂੰ ਉਹ ਮਿਲੇ ਤੇ ਆਪਾਂ ਉਹਦੇ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ। ਹੋ ਸਕਦਾ ਕਿਸੇ ਨਾ ਕਿਸੇ ਭਰਾ ਦਾ ਕੋਈ ਗਾਂਹ ਆਪਦਾ ਕੰਮ ਕਾਰ ਚਲਾ ਲਵੇ, ਕਿਸੇ ਦਾ ਕੋਈ ਬੰਦਾ ਰੋਟੀ ਪੈ ਜਾਵੇ। ਠੀਕ ਹੈ, ਜਿਹੜੀ ਚੰਗੀ ਚੀਜ਼ ਆਉਂਦੀ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਤੇ ਪਰ ਮੈਂ ਇਹ ਚੀਜ਼ ਚੰਗੀ ਨੋਟ ਕੀਤੀ ਹੈ ਵੀ ਬਾਈ ਬੰਦਾ ਦਿਮਾਗੀ ਜ਼ਰੂਰ ਹੈ। ਠੀਕ ਹੈ, ਆ ਦੇਖ ਲਓ, ਨਾ ਕੋਈ ਥਾਂ ਮੰਨ ਲਓ ਬੰਦੇ ਨੂੰ ਆਪਦੀ ਥਾਂ ਵਰਤਣੀ ਪਈ, ਨਾ ਕੋਈ ਕੁਛ, ਨਾ ਇਹਨਾਂ ਦਾ ਮੈਨੂੰ ਲੱਗਦਾ ਚੋਰੀ ਹੋਣ ਦਾ ਕੋਈ ਖਤਰਾ। ਵੇਖ ਲਓ, ਸੁੰਨੀ ਜਗ੍ਹਾ 'ਤੇ ਪਈਆਂ ਹੋਈਆਂ ਨੇ। ਠੀਕ ਹੈ, ਡੱਬੇ ਸੁੰਨੀ ਜਗ੍ਹਾ 'ਤੇ ਪਏ ਨੇ। ਆ ਜੰਗਲਾਤ ਦੀ ਥਾਂ ਹੈ ਸਾਰੀ, ਜੰਗਲਾਤ ਆ ਖੜਾ ਵਿੱਚ ਮੈਂ ਖੜਾ ਹੋਇਆ, ਤੇ ਇੱਥੇ ਬਾਈ ਹੋਣੀ ਡੱਬੇ ਰੱਖ ਗਏ ਨੇ ਤੇ ਆਪੇ ਹੀ ਹੁਣ ਮੰਨ ਲਓ ਇਹਦੇ ਵਿੱਚ ਇਹਨਾਂ ਨੇ ਗਾਂਹ ਦੀ ਗਾਂਹ ਵਧੀ ਜਾਣਾ ਮੱਖੀਆਂ ਨੇ ਤੇ ਸ਼ਹਿਦ ਪੈਦਾ ਕਰੀ ਜਾਣਾ। ਠੀਕ ਹੈ, ਇਹਨੂੰ ਕਹਿੰਦੇ ਨੇ ਬਾਈ ਦਿਮਾਗ। ਤੇ ਨਾਲ ਦੀ ਨਾਲ ਅਗਲੇ ਦਾ ਰੁਜ਼ਗਾਰ ਚੱਲੀ ਜਾਂਦਾ ਤੇ ਨਾਲ ਦੀ ਨਾਲ ਅਗਲੇ ਦਾ ਕਿੱਤਾ ਸਾਰਾ ਕੁਝ ਚੱਲੀ ਜਾਂਦਾ ਤੇ ਨਾਲ ਇਹਦੇ ਵਿੱਚ ਲਾਗਤ ਵੀ ਕੁਛ ਨਹੀਂ ਹੈਗੀ। ਠੀਕ ਹੈ, ਆ ਦੇਖ ਲਓ ਸੱਜਣੋ, ਮੈਨੂੰ ਪੂਰੀ ਜਾਣਕਾਰੀ ਤਾਂ ਨਹੀਂ ਮਿਲੀ ਤੇ ਤੁਹਾਨੂੰ ਦਿਖਾ ਦਿੱਤਾ। ਜੇ ਤੁਸੀਂ ਵੀ ਕਿਸੇ ਨੇ ਕਰਨਾ ਚਾਹੋ, ਤੁਹਾਡੇ ਕੋਲ ਵੀ ਕੋਈ ਵਾਧੂ ਥਾਂ ਪਈ ਤੇ ਇਸ ਤਰੀਕੇ ਨਾਲ ਮੱਖੀ ਪਾਲਣ ਦਾ ਕੰਮ ਤੁਸੀਂ ਵੀ ਕਰ ਸਕਦੇ ਜੀ। ਆਹ ਦੇਖ ਲਓ, ਡੱਬੇ ਪਏ ਹੋਏ ਨੇ, ਮੱਖੀਆਂ ਆਪਦਾ ਉੱਡੀਆਂ ਫਿਰਦੀਆਂ ਨੇ ਤੇ ਆਹ ਦੇਖ ਲਓ। ਠੀਕ ਹੈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਜ਼ਰੂਰ ਅੱਗੇ ਸ਼ੇਅਰ ਕਰਿਆ ਜੇ ਵੱਧ ਤੋਂ ਵੱਧ, ਸਾਰੇ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚੇ। ਮੈਂ ਵਿੱਚ ਤਾਂ ਨਹੀਂ ਜਾਂਦਾ ਪਿਆ, ਮੈਂ ਕਿਹਾ ਮੱਖੀਆਂ ਲੜ ਨਾ ਜਾਣ। ਠੀਕ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਸਾਰਿਆਂ ਕੋਲ ਪਹੁੰਚ ਜੇ। ਜੇ ਕਿਸੇ ਸ਼ਾਇਦ ਕੋਈ ਸੱਜਣ ਮਿੱਤਰ ਨੇ ਜੇ ਕੰਮ ਚਲਾਉਣਾ ਹੋਵੇ, ਕਿਸੇ ਕੋਲ ਵਾਧੂ ਥਾਂ ਪਈ ਹੋਵੇ, ਉਹ ਵੀ ਇੱਥੇ ਦੇਖ ਕੇ ਚਲਾ ਸਕਦਾ।
ਠੀਕ ਹੈ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਆਪੋ ਆਪਦੇ ਸੁਝਾਅ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਆਪਾਂ ਇਹ ਵੀ ਪੁੱਛਣਾ ਸੱਚ ਭੁੱਲ ਗਏ ਆ, ਜੇ ਕੋਈ ਆਪਣੇ ਨਾਲ ਬੰਦਾ ਜੁੜਿਆ ਹੋਇਆ ਨਾ, ਉਹ ਆਪਣੇ ਸੁਝਾਅ ਜ਼ਰੂਰ ਦਿਓ ਵੀ ਇਹ ਮੱਖੀ ਪਾਲਣ ਦਾ ਕੰਮ ਚਲਾਉਣਾ ਹੋਵੇ, ਕਿਸ ਤਰੀਕੇ ਨਾਲ ਆਪਾਂ ਇਹਨੂੰ ਚਲਾ ਸਕਦੇ ਹਾਂ। ਠੀਕ ਹੈ, ਜੇ ਅਸੀਂ ਚਲਾਉਣਾ ਆਪ ਸ਼ੁਰੂ ਕਰਨਾ ਚਾਹੀਏ ਤੇ ਆਪਾਂ ਕਿਸ ਤਰੀਕੇ ਨਾਲ ਇਹਨੂੰ ਸ਼ੁਰੂ ਕਰ ਸਕਦੇ ਹਾਂ, ਆਪਾਂ ਨੂੰ ਕਿੱਥੋਂ ਮੱਖੀਆਂ ਮਿਲਣਗੀਆਂ, ਕਿੱਥੋਂ ਡੱਬੇ ਮਿਲਣਗੇ, ਕੀ ਹਿਸਾਬ ਕਿਤਾਬ ਹੋਊਗਾ। ਠੀਕ ਹੈ, ਦੱਸਿਓ ਆਪੋ ਆਪਦੇ ਕਮੈਂਟਾਂ ਦੇ ਵਿੱਚ ਤੇ ਨਾਲੇ ਮੇਰੇ ਭਰਾ ਕਰ ਦਿਓ ਅੱਗੇ ਜਿੰਨੀ ਵੀ ਹੋ ਸਕਦੀ ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਆਪਣਾ ਕੋਈ ਵੀ ਭਰਾ ਵੱਧ ਤੋਂ ਵੱਧ ਜਿਹਨੇ ਕੰਮ ਚਲਾਉਣਾ ਹੋਵੇ, ਆਹ ਸਿਸਟਮ ਦੇਖ ਕੇ ਤੇ ਅੱਗੇ ਚਲਾ ਲਏ ਆਪਦਾ ਤੇ ਨਜ਼ਾਰੇ ਲਵੇ ਆਪਦਾ, ਵਧੀਆ ਕੰਮ ਕੋਈ ਮਾੜਾ ਨਹੀਂ ਗਾ। ਸਤਿ ਸ਼੍ਰੀ ਅਕਾਲ ਸਾਰੇ ਭਰਾ ਨੂੰ।